ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ A J R gallery ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਰੋਜ਼ ਅਸੀਂ ਕਿਸੇ ਨਵੇਂ ਮੁੱਦੇ ਤੇ ਗੱਲ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਗੰਭੀਰ ਮੁੱਦੇ ਬਾਰੇ, ਜੋ ਕਿ ਹੈ ਬੱਚਿਆਂ ਦੀ ਮੋਬਾਈਲ ਦੇਖਣ ਦੀ ਬੁਰੀ ਆਦਤ। ਇਸ ਦੇ ਬਹੁਤ ਸਾਰੇ ਨੁਕਸਾਨ ਹਨ। ਡਬਲਿਊ ਐਚ ਓ ਦੇ ਅਨੁਸਾਰ ਦੋ ਸਾਲ ਤੋਂ ਛੋਟੇ ਬੱਚਿਆਂ ਲਈ ਕੋਈ ਵੀ ਸਕਰੀਨ ਟਾਈਮ ਨਹੀਂ ਹੋਣਾ ਚਾਹੀਦਾ ਅਤੇ ਦੋ ਤੋਂ ਪੰਜ ਸਾਲ ਦੇ ਬੱਚਿਆਂ ਲਈ ਰੋਜ਼ਾਨਾ ਇੱਕ ਘੰਟੇ ਤੋਂ ਵੱਧ ਨਹੀਂ ਹੋਣਾ ਚਾਹੀਦਾ। American Academy of Child Welfare ਦੇ ਅਨੁਸਾਰ ਜਨਮ ਤੋਂ ਲੈ ਕੇ ਅਠਾਰਾਂ ਤੋਂ ਚੌਵੀ ਮਹੀਨਿਆਂ ਤੱਕ ਕਿਸੇ ਵੀ ਬੱਚੇ ਲਈ ਕੋਈ ਸਕਰੀਨ ਟਾਈਮ ਅਤੇ ਦੋ ਤੋਂ ਪੰਜ ਸਾਲ ਦੇ ਬੱਚਿਆਂ ਲਈ ਇੱਕ ਘੰਟੇ ਤੋਂ ਵੱਧ ਨਾ ਹੋਣ ਦਾ ਨਿਯਮ ਵੀ ਤਿਆਰ ਹੈ। ਇਸ ਅਧਿਐਨ ਤੋਂ ਪਤਾ ਲੱਗਾ ਹੈ ਕਿ ਛੇ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਦਾ ਪ੍ਰਤੀ ਦਿਨ ਔਸਤ ਸਕਰੀਨ ਟਾਈਮ ਦੋ ਪੁਆਇੰਟ ਸਤੱਤਰ ਘੰਟੇ ਹੈ ਅਤੇ ਲਗਭਗ ਛਿਆਲੀ ਪੁਆਇੰਟ ਚਾਰ ਪਰਸੈਂਟ ਬੱਚੇ ਦਿਨ ਵਿੱਚ ਦੋ ਘੰਟੇ ਜਾਂ ਵੱਧ ਸਕਰੀਨ ਵਰਤਦੇ ਹਨ। ਕੇਰਲਾ ਦੇ ਇੱਕ ਵਿਦਵਾਨ ਸੁਲੇਮਾਨ ਦੇ ਅਧਿਐਨ ਦੇ ਅਨੁਸਾਰ ਪੰਜ ਤੋਂ ਲੈ ਕੇ ਬਾਰਾਂ ਸਾਲ ਦੇ ਬੱਚਿਆਂ ਵਿੱਚ ਕਰੀਬ ਬਤਾਲੀ ਤੋਂ ਪੁਆਇੰਟ ਤਿੰਨ ਪਰਸੈਂਟ ਮੋਬਾਈਲ ਫੋਨ ਦੇਖਣ ਦੀ ਆਦਤ ਹੈ, ਜੋ ਕਿ ਸਰੀਰਕ, ਮਾਨਸਿਕ ਵਿਕਾਸ 'ਤੇ ਗਹਿਰਾ ਪ੍ਰਭਾਵ ਪਾਉਂਦਾ ਹੈ। ਪ੍ਰੋਫੈਸਰ ਵਿਵੇਕ ਅਗਰਵਾਲ ਅਤੇ ਪ੍ਰੋਫੈਸਰ ਅਮਿਤ ਆਰੀਆ ਨੇ ਸੰਯੁਕਤ ਤੌਰ 'ਤੇ ਅਲਾਰਮ ਜਾਰੀ ਕੀਤਾ ਹੈ ਕਿ ਬੱਚਿਆਂ ਵਿੱਚ ਜ਼ਿਆਦਾ ਟਾਈਮ ਫੋਨ ਦੇਖਣ ਨਾਲ ਮੋਟਾਪਾ, ਨੀਂਦ ਵਿੱਚ ਖਰਾਬੀ, ਡਿਪਰੈਸ਼ਨ, ਏ ਡੀ ਐਚ ਡੀ ਵਰਗੇ ਗੰਭੀਰ ਪ੍ਰੋਬਲਮ ਪੈਦਾ ਹੋ ਰਹੀਆਂ ਹਨ। ਇਹ ਸਾਰੇ ਅਧਿਐਨ ਸਾਫ਼ ਦਿਖਾਉਂਦੇ ਹਨ ਕਿ ਬੱਚਿਆਂ 'ਤੇ ਬਿਨਾਂ ਹੱਦਬੰਦੀ ਵਾਲੀ ਸਕਰੀਨ ਵਰਤੋਂ ਵੱਡੇ ਨੁਕਸਾਨਕਾਰੀ ਪ੍ਰਭਾਵ ਛੱਡਦੀ ਹੈ, ਜਿਸ ਨਾਲ ਪੜ੍ਹਾਈ, ਨੀਂਦ, ਅੱਖਾਂ ਦੀ ਸਿਹਤ ਅਤੇ ਮਾਨਸਿਕ ਤੰਦਰੁਸਤੀ 'ਤੇ ਬੁਰਾ ਅਸਰ ਪੈਂਦਾ ਹੈ। ਮਾਪਿਆਂ ਨੂੰ ਚਾਹੀਦਾ ਹੈ ਕਿ ਡਬਲਿਊ ਐਚ ਓ ਦੇ ਅਨੁਸਾਰ ਜੋ ਹਦਾਇਤਾਂ ਦਿੱਤੀਆਂ ਗਈਆਂ ਹਨ, ਉਹਨਾਂ ਨੂੰ ਮੰਨਣਾ ਚਾਹੀਦਾ ਹੈ, ਜਿਵੇਂ ਕਿ ਦੋ ਸਾਲ ਤੋਂ ਛੋਟੇ ਬੱਚਿਆਂ ਲਈ ਕੋਈ ਸਕਰੀਨ ਨਹੀਂ ਹੋਣੀ ਚਾਹੀਦੀ, ਦੋ ਤੋਂ ਪੰਜ ਸਾਲ ਲਈ ਇੱਕ ਘੰਟੇ ਤੋਂ ਵੱਧ ਨਾ ਕਰੋ। ਘਰ ਵਿੱਚ ਡਿਜੀਟਲ ਰੂਲ ਲਗਾਓ, ਜਿਵੇਂ ਕਿ ਰਾਤ ਨੂੰ ਖਾਣਾ ਖਾਣ ਸਮੇਂ ਜਾਂ ਪੜ੍ਹਾਈ ਸਮੇਂ ਡਿਵਾਈਸ ਨਾ ਵਰਤਣਾ। ਬੱਚਿਆਂ ਨੂੰ ਖੇਡਾਂ, ਕਿਤਾਬਾਂ ਅਤੇ ਪਰਿਵਾਰ ਨਾਲ ਗੱਲ ਕਰਨ ਲਈ ਉਤਸ਼ਾਹਿਤ ਕਰੋ। ਨਤੀਜਾ ਇਹ ਹੈ ਕਿ ਮੋਬਾਈਲ ਅਤੇ ਸਕਰੀਨ ਬੁਰੇ ਨਹੀਂ ਹਨ, ਪਰ ਇਹਨਾਂ ਦੀ ਹੱਦ ਦੀ ਵਰਤੋਂ ਇੱਕ ਲਈ ਲਤ ਖਤਰਨਾਕ ਹੋ ਸਕਦੀ ਹੈ। ਸਹੀ ਸਮੇਂ 'ਤੇ ਸਮਝਦਾਰ ਨਿਯਮ ਲਗਾਉਣਾ, ਵਿਗਿਆਨਿਕ ਲੇਖਾਂ ਅਤੇ ਮਾਹਿਰਾਂ ਦੀ ਰਾਹ 'ਤੇ ਟਿਕਣਾ ਹੀ ਬੱਚਿਆਂ ਦਾ ਭਵਿੱਖ ਸੁਨਹਿਰਾ ਬਣਾ ਸਕਦਾ ਹੈ। ਲਗਭਗ ਅਸੀਂ ਹੁਣ ਸਾਰੇ ਸਮਝ ਗਏ ਹਾਂ ਕਿ ਕਿਵੇਂ ਅਸੀਂ ਬੱਚਿਆਂ ਦੀ ਮੋਬਾਈਲ ਦੇਖਣ ਦੀ ਬੁਰੀ ਆਦਤ ਛੁਡਾ ਸਕਦੇ ਹਾਂ।